ਸੇ ਦਾਤਾ ਮਹਾਦਾਨ ਹੋ, ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਿਵਈਆ, ਰੋਗ ਸੋਗ ਕੇ ਮਿਟਈਆ, ਚੰਦੂ ਮਾਨੀ ਮਹਾ ਮਾਨ ਹੋ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚੜੀਐ। ਤੁਧ ਡਿਠੇ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਢੋਡੀ ਮਹਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ। ਜਾ ਕੋ ਓਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ। ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਰਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਧਾਨ ਗੁਣ ਤੇ ਨਹੀਂ ਗਾਏ, ਜਾ ਕੋ ਕਿਰਪਾ ਧਾਰੀ।
ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ, ਜਾ ਕੋ ਓਟ ਤੁਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਕਤ ਪਰਿਵਾਰ ਦੇ ਜੀਆਂ ਨੂੰ ਬੇਨਤੀ ਹੈ, ਅਰਜਨ ਸਾਹਿਬ ਜੀ ਮਹਾਰਾਜ ਵੱਲੋਂ ਉਚਾਰਨ ਕੀਤੇ ਗਏ ਢੋਡੀ ਰਾਗ ਦੇ ਅੰਦਰ ਜੋ ਹੁਕਮ ਵਾਕ ਹਨ, ਹਾਹਾ ਅੱਖਰ ਸ਼ਬਦ ਦਾ ਪਹਿਲਾ ਅੱਖਰ ਹੈ। ਸੋ ਹਾਹੇ ਅੱਖਰ ਤੋਂ ਆਪਣੇ ਆਪਣੇ ਬੱਚੇ ਦਾ ਨਾਮਕਰਨ ਪਰਿਵਾਰ ਰੱਖ ਸਕਦਾ ਹੈ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਆਪ ਜੀਆਂ ਨੂੰ ਅਨੇਕਾਂ ਖੁਸ਼ੀਆਂ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਭੁਜੰਗੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਖੁਸ਼ੀਆਂ ਦੇ ਕਰਕੇ ਨਜ਼ਰੋਂ ਨਜ਼ਰ ਨਿਹਾਲ ਕਰਨ। ਹਰ ਬਿਸਰਤ ਸਦਾ ਖੁਆਰੀ, ਹਾਹਾ ਅੱਖਰ ਜੋ ਸਤਿਗੁਰੂ ਪਾਸੋਂ ਨਿਕਲਿਆ ਹੈ, ਆਪ ਜੀ ਪਰਿਵਾਰ ਹਾਹੇ ਅੱਖਰ ਦੇ ਨਾਮ ਤੇ ਬੱਚੇ ਦਾ ਨਾਮਕਰਨ ਰੱਖ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਦੁਆਰਾ ਸਾਹਿਬ ਆਪਾਂ ਗਏ ਸੀ ਕੱਲ੍ਹ ਸ਼ਾਮੀ ਗਏ ਸੀ ਗੁਰਦੁਆਰਾ ਸਾਹਿਬ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹਾਹਾ ਅਕਸ਼ਰ ਨਿਕਲਿਆ। ਤੇ ਇਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਅਸੀਂ ਕਾਕੇ ਦਾ ਨਾਮ ਕੀ ਰੱਖੀਏ। ਆਪਣੇ ਆਪਣੇ ਰਾਏ ਦਿਓ ਕਿ ਹਾਹਾ ਅਕਸ਼ਰ ਨਿਕਲਿਆ। ਤੇ ਬਾਕੀ ਇਹ ਵਾ ਕਿ ਜਿਹੜਾ ਵੀ ਆਪਾਂ ਨਾਂ ਰੱਖਾਂਗੇ, ਉਹ ਮੈਂ ਕਮੈਂਟਾਂ ਦੇ ਵਿੱਚ ਉਹਨਾਂ ਦਾ ਨਾਮ ਜ਼ਰੂਰ ਲਵਾਂਗੇ। ਹਾਂਜੀ, ਕਾਕਾ ਸੁੱਤਾ। ਅਸੀਂ ਜਾ ਰਹੇ ਹਾਂ
ਇਹ ਸਾਰੀਆਂ ਇਕੱਠੀਆਂ ਹੀ ਆ।
ਕਾਕੇ ਨੂੰ ਟੀਕਾ ਲਵਾਉਣ ਵਾਸਤੇ। ਮੰਮੀ ਜਾਏਗੀ ਨਾਲ। ਤੇ ਇੱਧਰ ਵਧਾਈ ਲੈਣ ਵਾਸਤੇ ਆ ਗਈਆਂ ਬੀਬੀਆਂ, ਵੇਖੋ ਕਿੰਨੀਆਂ, ਪੰਜ ਚਾਰ ਅੰਦਰ ਬੈਠੀਆਂ ਵਾਂ ਤੇ ਇੱਕ ਦੋ ਬਾਹਰ ਖਲੋਤੀਆਂ। ਆਪਾਂ ਚੱਲੇ ਆਂ, ਚੱਲੀਏ ਫਿਰ ਹਸਪੀਟਲ, ਸਿਵਲ ਹਸਪੀਟਲ। ਡਾਕਟਰ ਸਾਹਿਬ ਨਾਲ ਆਏ ਨੇ ਅੱਜ, ਨਾਲ ਮੰਮੀ ਆਏ ਨੇ। ਕਾਕੇ ਨੂੰ ਟੀਕਾ ਲਵਾਉਣ ਆਏ ਆਪਾਂ। ਆ ਚੁੱਕੇ ਹਾਂ ਆਪਾਂ ਹਸਪੀਟਲੋਂ। ਇੰਜੈਕਸ਼ਨ ਕਾਕੇ ਨੂੰ ਨਹੀਂ ਲੱਗਾ। ਉਹ ਕਹਿੰਦੇ ਆ ਕਿ ਮਤਲਬ ਥੋੜ੍ਹਾ ਜਿਹਾ weight ਘੱਟ ਆ ਕਾਕੇ ਦਾ, ਤੇ ਇਸ ਕਰਕੇ 7-8 ਦਿਨ ਬਾਅਦ ਆਇਓ, ਫਿਰ ਉਦੋਂ ਆਪਾਂ ਇੰਜੈਕਸ਼ਨ ਲਾਵਾਂਗੇ। ਤੇ ਹੁਣ ਮੈਂ ਜਾ ਰਿਹਾ ਸ਼ਹਿਰ ਥੋੜ੍ਹਾ ਸਮਾਨ ਸਮੂਨ ਲਿਆਉਣ ਵਾਸਤੇ। ਇਹ ਕਾਕੇ ਦੀ ਬੋਤਲ ਲਿਆਉਣੀ ਆ ਤੇ ਹੋਰ ਛੋਟੇ ਮੋਟੇ ਸਮਾਨ ਲੈ ਕੇ ਤੇ ਫਿਰ ਆਉਂਦੇ ਆ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਵਗੈਰਾ, ਠੀਕ ਜੇ।
ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਹਰ ਭੰਡ ਆ ਗਏ ਨੇ।
2 ਰੁਪਏ ਕਿਲੋ ਹੀ ਭਈਏ ਬੜੀ ਖਾਂਦੇ, ਹੋਰ ਕੀ ਦੇਣਾ ਲੈਣਾ ਈ?
ਆ ਵੀ ਕਰਕੇ ਠੰਡਾ ਵੀ ਹੋ ਗਏ।
ਉਹ ਵਧੀਆ ਸ਼ੇਰ ਸੁਣਾ ਦੇ।
ਸ਼ੇਰ ਸੁਣਾਈਏ?
ਹਾਂਜੀ।
ਕਹਿ ਪਿਪਲੀ ਕਾ ਪੱਤਾ ਚੀਰ ਕੇ ਪਤੰਗ ਉਡਾਏਂਗੇ।
ਧਰੇਕ ਦਾ ਪੱਤਾ ਤੋੜ ਕੇ ਉਹਦੀ ਡੋਰ ਬਣਾਏਂਗੇ।
ਓਏ ਉਹਦੀ ਡੋਰ ਬਣਾਏਂਗੇ।
ਤੇ ਤਾਈ ਤੇਰੀ ਵੇਚ ਕੇ ਲਖਨਪੁਰ ਜਾਏਂਗੇ, ਉੱਥੋਂ ਭੱਲੇ ਖਾ ਕੇ ਆਏਂਗੇ।
ਉਹ ਭੱਲੇ ਭੰਡਾ ਵੇ, ਉਹ ਭੱਲੇ ਭੰਡਾ ਵੇ।
ਹੋਰ ਕੀ ਦੇਣਾ ਲੈਣਾ ਈ?
ਆ ਠੰਡਾ ਵੀ ਹੋ ਗਏ।
ਫੜ ਹੁਣ ਨਾਨੀ ਤੋਂ ਵਧਾਈਆਂ।
ਓਏ ਵਧਾਈਆਂ ਕਿੱਥੇ ਆ?
ਆਂਦੀ ਨਾਨੀ ਆਂਦੀ ਵਧਾਈ ਜ਼ਰੂਰ ਦੇਣੀ ਜਦੋਂ ਆਪਾਂ ਨੂੰ ਗਸ਼ ਪੈ ਗਈ, ਜਿਹੜੇ ਉੱਤੇ ਲਾ ਲਈਏ।
ਉਹ ਦੇਣੀ ਆ ਕੇ ਭੱਲੇ ਭੰਡਾ ਕੇ, ਭੱਲੇ ਭੰਡਾ।
ਹੋਰ ਕੀ ਦੇਣਾ ਲੈਣਾ ਈ?
ਠੰਡਾ ਵੀ ਹੋਏ।
ਆਓ ਆ ਗਈਆਂ ਵਧਾਈਆਂ ਨਹੀਂ ਮੇਰੀਏ ਪਰ ਨਾਨੀ ਲੱਗਦਾ ਪੇਕਿਆਂ ਨੂੰ ਚੱਲੀ ਤਾਂ ਵਧਾਈ ਨਹੀਂ ਆਉਂਦੀ।
ਓਏ ਕਿੱਥੇ ਆ? ਠੰਡਾ ਵੀ ਹੋ ਗਈ। ਮੁੜਿਆ ਵੀ ਕਰ ਗਈ।
ਹੋਰ ਕੀ ਦੇਣਾ ਲੈਣਾ ਈ?
ਠੰਡਾ ਵੀ ਹੋ ਗਏ।
ਭਲਾ ਹੋਵੇ ਜੀ ਦਾ।
ਲੈ ਵੀ ਦੀਪ ਹੁਣੀ ਆਏ।
ਤੇਲ ਲਾਇਆ ਕਰੋ ਵੀ ਸਿਰ ਜ਼ਿਆਦਾ ਖਿਲਰਿਆ ਨਾ ਕਰੋ, ਫਿਰ ਦੋਵੇਂ ਨਹੀਂ ਵੱਗਦਾ।
ਹਾਂ,
ਉਹਦਾ ਸਿਰ ਖਿਲਣ ਡਿਆ ਕਿ ਨਹੀਂ?
ਵੇਖ ਲਿਆ, ਏਦਾਂ ਨਹੀਂ ਤੇ ਕਰਨ ਕਰ ਲਿਆ ਕਰ ਏਦਾਂ ਵੱਖਰੀਆਂ ਵੱਖਰੀਆਂ ਹੈ।
ਇਹਦੇ ਵਾਲ ਸਿਲਕੀ, ਇਹਦੇ ਵਾਲ ਸਿਲਕੀ ਆ।
ਚਲੋ ਕੋਈ ਨਹੀਂ, ਨਿਆਣੀ ਏਦਾਂ ਹੀ ਕਰਦੀ।
ਮੈਂ ਕਿਹਾ ਮੈਂ ਤੁਹਾਡੇ ਵਲੌਗ 'ਚ ਵੀ ਕਹਿਣਾ ਤੇ ਮੈਂ ਕਿਹਾ ਮੈਂ ਤੇ ਭਾਈ ਆਪਣੇ ਕਾਕੇ ਦਾ ਨਾਂ ਰੱਖਿਆ ਪਿਆਰ ਦੇ ਨਾਲ, ਪਿਆਰ ਦੇ ਨਾਲ ਮੈਂ ਰੱਖਿਆ ਵਾ ਵਸਣ ਸਿੰਘ। ਮੈਂ ਵਸਣ ਕਿਆ ਕਰਨਾ ਜੇ ਵੱਡਾ ਹੋ ਗਿਆ ਕਿ ਨਹੀਂ ਵੀ। ਕਹੋ ਹਾਂਜੀ ਹਾਂਜੀ।
ਕਿਆ ਚਲੋ।
ਚਲੋ ਲਓ।
ਭਾ।
ਭਾ ਭਾ ਕਿੱਥੇ? ਭਾ ਕਿੱਥੇ? ਬਾਏ ਕਰ ਦੋ ਭਾ ਨੂੰ।
ਆ
ਭਾ ਕਾਕਾ।
ਕਾਕਾ ਕਿੱਥੇ? ਕਾਕਾ ਕਿੱਥੇ? ਕਾਕਾ ਕਿੱਥੇ ਆ? ਕਿੱਥੇ ਕਾਕਾ?
ਬਾਏ ਕਰ।
ਉਹ ਤੇ ਦੱਸੋ। ਓਏ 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 ਸੁਣਦੇ ਆ
ਆਏ ਕਾਕਾ।
ਚਲੋ ਰੋਟੀ ਸਬਜ਼ੀ ਬਣਾਉਣੀ ਹੈ।
ਸਿੰਘ। ਚਲੋ ਠੀਕ ਹੈ ਸਾਹਿਬ ਜੀ।
ਅੱਜ ਕੀ ਬਣਾਉਣਾ?
ਤੋਰੀਆਂ ਸੋਚਣ ਨਹੀਂ ਘਰ
ਅੱਜ ਤੋਰੀਆਂ ਹੀ ਉਹ ਜੋ ਡੈਡੀ ਨੇ ਬੀਜਿਆ ਲੈ ਆਂਦਾ ਤੋੜ ਕੇ,
ਉੱਥੋਂ
ਜਾਂ ਕਰੇਲੇ।
ਉਹ ਕੁਝ ਚੱਲਣ ਡਿਆ ਵਾ। ਕਦੀ ਭਿੰਡੀਆਂ ਬਣ ਗਈਆਂ, ਕਦੀ ਤੋਰੀਆਂ ਬਣ ਗਈਆਂ, ਕਦੀ ਕੱਦੂ।
ਚਲੋ ਇਹ ਗਰਮੀ ਸਬਜ਼ੀ ਇਹੋ ਹੀ ਆ ਹਨਾ।
ਸਾਡੇ ਭਿੰਡੀਆਂ ਪਈਆਂ, ਡੈਡੀ ਲਈ ਆਉਂਦੇ ਇੱਧਰ ਚੁੱਕ ਚੁੱਕ।
ਕਰੇਲੇ ਵਾਧੂ ਜਮਾ ਹੋਏ, ਉਹ ਬਣਾਉਣੀ ਨਹੀਂ ਕਿਹਦੇ ਆਹੋ ਕਈ।
ਉਹ ਹੁਣ ਦਿਲ ਨਹੀਂ ਕਰਦਾ ਕਰੇਲਿਆਂ ਨੂੰ, ਗਰਮੀ ਬੜੀ ਹੈ ਬਸ।
ਹੁਣ ਵੀ ਦਿਲ ਕਰਦਾ, ਇੱਕ ਟਾਈਮ ਹੁੰਦਾ ਕਰੇਲੇ ਨੂੰ ਮਨ ਗਿਆ, ਉਹ ਵੀ ਨਹੀਂ ਹੁਣ ਦਿਲ ਕਰਦਾ।
ਉਹ ਵੀ ਦਿਲ ਨਹੀਂ ਕਰਦਾ ਹੁਣ, ਜਿੰਨੀ ਗਰਮੀ ਪੈਣ ਡਈ ਕੋਈ ਖਾਣ ਨੂੰ ਦਿਲ ਹੀ ਨਹੀਂ ਕਰਦਾ ਹਨਾ।
ਸਹੀ ਗੱਲ।
ਬਸ ਪਾਣੀ ਬੰਦਾ ਪੀ ਜਾਂਦਾ ਹੀ ਬਸ।
ਹੁਣ ਪਾਣੀ ਸਵਾਦ ਲੱਗਦਾ ਗਰਮੀਆਂ 'ਚ ਤੇ ਬਸ, ਹੋਰ ਕੁਛ ਨਹੀਂ ਹੋ।
ਸਹੀ ਗੱਲ।
ਹਾਂ ਚਲੋ ਠੀਕ ਹੈ, ਚੰਗਾ ਜੀ ਬਾਊ ਜੀ। ਓਕੇ, ਚੰਗਾ ਭਾਜੀ। ਓਕੇ ਜੀ।
ਮੇਰਾ ਹੁਣੇ ਪੈਰ
ਨਵਾਂ ਨਾ ਅਜੇ ਪਲਸਤਰ ਤਾਂ ਕਰਕੇ ਧਮੂੜੀਆਂ ਆਉਂਦੀਆਂ, ਸ਼ੀਸ਼ੇ ਸ਼ੂਸ਼ੇ ਵੀ ਲੱਗੇ ਹੋਏ, ਚਿੰਬੜੀਆਂ ਰਹਿੰਦੀਆਂ।
ਮੰਮੀ ਨੇ ਕਹਿਣਾ ਤੂੰ ਵੀ ਕਰਾਈ।
ਚੱਲ ਧਮੂੜੀਆਂ ਹੈ ਵਾ ਯਾਰ, ਹੈ ਵਾ ਧਮੂੜੀਆਂ ਆ ਜਾ।
ਇੱਥੋਂ ਨਿਕਲਿਆ ਵਾ।
ਹੈਂ ਜੁੱਤੀ
ਇਹ
ਮੈਂ ਕਿਹਾ
ਥੱਲੇ
ਧਮੂੜੀ ਹੈ ਨਹੀਂ, ਹੈ ਵੀ ਬੜੀਆਂ ਧਮੂੜੀਆਂ।
ਨਹੀਂ, ਅੰਦਰ ਪੈਰ 'ਚ ਹੀ ਮੇਰੇ।
ਜਿੱਥੇ ਗਰਮੀ ਜ਼ਿਆਦਾ ਪੈਂਦੀ ਵਾ ਉੱਥੇ ਧਮੂੜੀਆਂ ਬਹੁਤ ਹੁੰਦੀਆਂ, ਸੱਚੀ ਗੱਲ ਵਾ।
ਆਹੋ, ਚੱਪਲ ਪਾਈ ਸੀ ਨਾ,
ਨਾਲੇ ਰੇੜਾ ਮੈਦਾਨ ਤੇ ਹੈਗਾ ਮਗਰ।
ਹੂੰ।
ਤੇ ਜਦੋਂ ਮੈਂ ਕਿਹਾ ਥੱਲੇ ਕੁਛ ਆਇਆ, ਵੱਟਾ ਵਗੈਰਾ ਲੱਗਦਾ ਵਾ, ਤੇ ਜਦੋਂ ਐਂ ਕੀਤਾ ਉਹ ਉੱਡ ਗਿਆ।
ਬਸ ਤਾਂ ਹੀ ਮੇਰੀਆਂ ਅੱਖਾਂ ਖੋਲਣ ਡਈ।
ਰਸੋਈ 'ਚ ਚਲ ਗਿਆ ਇਹ, ਰਸੋਈ 'ਚ ਨਾ ਬੈਠਾ ਹੋਵੇ।
ਕਿੱਦਾਂ ਵੇਖਣੀ ਮੇਰੇ ਮੋਤੀ ਉਤਰੇ, ਮੇਰੀਆਂ ਅੱਖਾਂ ਖੋਲਣ, ਮੈਂ ਮੋਤੀ ਉਤਰਿਆ ਮੇਰੇ।
ਆਪਣੀਆਂ ਖੋਲਣ ਡਈ ਅੱਖਾਂ ਇਹ।
ਜਾਂ ਬਾਈ ਕਰ ਦੇ ਬਾਏ।
ਚਲੋ ਚੰਗਾ ਮਾਸੀ, ਸਤਿ ਸ਼੍ਰੀ ਅਕਾਲ।
ਬਾਏ ਕਰਦੀ। ਹਰਗੁਣ ਬਾਏ।
ਏਦਾਂ ਕਰਕੇ ਯਾਰ, ਏਦਾਂ ਕਰਕੇ ਵੇਖਿਆ ਈ? ਚਲੋ ਚੰਗਾ ਭਾਜੀ ਫਿਰ ਹੈਂ, ਸਤਿ ਸ਼੍ਰੀ ਅਕਾਲ ਜੀ।
ਚੱਲ ਠੀਕ, ਚੰਗਾ।
ਅੱਗੇ ਨਾ ਕਿਰਨ ਨੇ ਕੋਈ ਗੱਲ ਕੀਤੀ ਯਾਰ, ਤੇ ਕਿਹੜੀ ਗੱਲ ਹੁਣੇ ਨੇ ਕਾਂਡੀ ਜਿੱਦਾਂ ਕਹਿੰਦੀ ਸੋਨੂੰ ਸੀਤ ਵਾਲਾ ਕਰਦਾ ਵਾ, ਕੀ ਕੀ ਕਿਹੀ ਗੱਲ?
ਆਹੋ, ਤੁਹਾਡੀ ਖੁਸ਼ੀ ਚਾਹੀਦੀ।
ਸਹੀ ਗੱਲ।
ਤੇ ਕਹਿੰਦੀ ਭਾਜੀ ਤੇਰੇ ਕਹਿੰਦੇ ਮੈਂ ਫਲਾਣਾ ਫਲਾਣਾ ਨਾਮ ਰੱਖਣਾ, ਤੇ ਫਿਰ ਕਹਿੰਦੀ ਮੈਂ ਪਤਾ ਕੀ ਕਿਹਾ, ਮੈਂ ਕਿਹਾ ਵੀ ਚੱਲ ਕੋਈ ਨਹੀਂ, ਤੁਹਾਡੀ ਖੁਸ਼ੀ ਚਾਹੀਦੀ।
ਚਲੋ ਏਦਾਂ ਹੀ ਆ ਯਾਰ।
ਹਾਂਜੀ, ਉਹ ਵੀ ਚੰਗਾ ਚੱਲਣ ਡਿਆ। ਚਲੋ ਠੀਕ ਆ ਭਾਜੀ, ਮਿਲਦੇ ਆ ਫਿਰ ਹੈਂ।
ਚੰਗਾ ਚੰਗਾ, ਠੀਕ ਠੀਕ ਠੀਕ।
ਆਇਓ ਫੇਰ।
ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ?
ਠੀਕ ਠਾਕ।
ਕਾਕੇ ਨੂੰ ਕਰਤਾ ਤਿਆਰ ਫਿਰ?
ਕਰਤਾ ਤਿਆਰ, ਉਹਦਾ ਦੁੱਧ ਤਿਆਰ ਕਰਕੇ ਰੱਖਿਆ।
ਹੈਂ?
ਦੁੱਧ ਤਿਆਰ, ਬੋਤਲ। ਬੋਤਲ ਦਾ ਕਵਰ ਚੇਤਾ ਭੁੱਲ ਗਿਆ ਲਿਆਉਣ ਦਾ, ਉਹ ਵੀ ਉੱਪਰੋਂ ਜ਼ਰੂਰ।
ਬੋਤਲ ਦਾ ਕਵਰ, ਉਹ ਮੈਂ ਕਵਰ ਮੈਂ ਛੇਤੀ ਛੇਤੀ ਯਾਰ ਗਿਆ ਸੀ ਤੇ ਉਹ ਫਿਰ ਟਾਈਮ ਨਹੀਂ ਲੱਗਾ।
ਉਹ ਵੀ ਲੈ ਕੇ ਆਇਓ।
ਕੋਈ ਨਹੀਂ, ਲਿਆ ਦਾਂਗਾ ਕੱਲ੍ਹ ਪਰਸੋਂ ਤੱਕ, ਠੀਕ।
ਠੀਕ।
ਸਾਹਿਬ ਜੀ ਸੁੱਤੇ ਆ ਹੈਂ ਸਾਹਿਬ ਜੀ? ਤੇ ਨਾਂ ਦਾ ਫਿਰ ਸੋਚਿਆ ਨਾ? ਅਕਸ਼ਰ ਲਿਖ ਨਿਕਲਿਆ ਵਾ ਹਾਹਾ, ਹਾਹਾ ਅਕਸ਼ਰ ਨਿਕਲਿਆ ਹਾਹਾ। ਤੇ ਉਹਦਾ ਆਪਾਂ ਸੋਚਾਂਗੇ ਕਿ ਮਤਲਬ ਆਪਣੇ ਜਿਹੜੇ YouTube family ਉਹਨੂੰ ਦੱਸਾਂਗੇ ਕਿ ਹਾਹਾ ਅਕਸ਼ਰ ਨਿਕਲਿਆ ਵਾ, ਤੇ ਤੁਸੀਂ ਦੱਸਿਓ ਆਪਣੇ ਜਿਹੜੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਜੀ?
ਬਾਕੀ ਬੇਬੀ ਦਾ ਨਾਮ ਜ਼ਰੂਰ ਦੱਸਿਓ ਕਿਹੜਾ ਨਾਮ ਰੱਖੀਏ, ਤੇ ਐਚ ਅੱਖਰ ਨਿਕਲਿਆ ਹੈ।
ਹੂੰ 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 ਐਚ ਮਤਲਬ ਹਾਹਾ ਅਕਸ਼ਰ, ਐਚ ਇੰਗਲਿਸ਼ ਦਾ ਹੋ ਗਿਆ ਤੇ ਹਾਹਾ ਪੰਜਾਬੀ ਦਾ ਹੋ ਗਿਆ ਨਾ।
ਹਾ ਹਾ ਹਾ। ਪੰਜਾਬੀ ਦਾ ਹਾ ਹਾ, ਮਤਲਬ ਕਿ ਹਾ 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 ਹਾ।
ਤੇ ਬਾਕੀ ਚਲੋ ਕੋਈ ਨਹੀਂ, ਆਪਣੀ ਰਾਏ ਦਿਓ ਜ਼ਰੂਰ ਤੇ ਤੁਹਾਡੇ ਨਾਂ ਜੇ ਕਮੈਂਟਾਂ ਦੇ ਵਿੱਚ ਨਾਂ ਚੁਣ ਕੇ ਆਪਾਂ ਜ਼ਰੂਰ ਰੱਖਾਂਗੇ। ਕਿਉਂ ਕਿਰਨ?
ਬਿਲਕੁਲ।
ਠੀਕ ਹੈ ਨਾ?
ਰਾਈਟ ਗੱਲ।
ਪੱਖੀ ਚੱਲ ਰਹੀ ਹੈ ਇੱਧਰ। ਇੱਧਰ ਮਹਾਰਾਜ ਦੀ ਫੋਟੋ ਲਾਈ ਹੈ ਆਪਾਂ ਕੱਲ੍ਹ। ਟਾਈਮ ਹੋ ਗਿਆ 7 ਵਜੇ ਦਾ ਸ਼ਾਮ ਦਾ। ਇੱਧਰ ਆਪਣੀ ਟੌਰ ਕਰੋ ਚੈੱਕ, ਕਿਵੇਂ ਲੱਗੀ ਫਿਰ ਆਪਣੀ ਟੌਰ ਤੁਹਾਨੂੰ? ਹੁਣ ਸਬਜ਼ੀ ਲਿਆਂਦੀ ਥੋੜ੍ਹੀ ਜਿਹੀ, ਮਿਰਚਾਂ ਮੁਰਚਾਂ ਵਗੈਰਾ ਲਿਆਂਦੀਆਂ, ਆਹ ਦੁੱਧ ਲਿਆਂਦਾ। ਆਹ ਫੁੱਲ ਜਿੱਦਾਂ ਦੇ ਆਪਾਂ ਫੋਟੋ ਸ਼ੂਟ ਨਹੀਂ ਕਰਵਾਇਆ, ਬੇਬੀ ਫੋਟੋ ਸ਼ੂਟ, ਉੱਦਾਂ ਦਾ ਫੁੱਲ ਜੇ ਵਿੱਚੇ ਪਏ, ਕੱਢੇ ਨਹੀਂ। ਗੱਡੀ ਸਾਫ਼ ਕਰਾਉਣ ਵਾਲੀ ਪਈ ਹੈ, ਕਿੰਨਾ ਗੰਦ ਪਿਆ ਗੱਡੀ 'ਚ। ਚਲੋ ਕੋਈ ਨਹੀਂ, ਕਰਾਉਂਦੇ ਕਿਸੇ ਦਿਨ। ਇੱਥੇ ਟਾਈਮ ਹੋ ਗਿਆ ਵਾ 10:45 ਦਾ, 11 ਵੱਜ ਚੱਲੇ ਆ ਤੇ ਇੰਨਾ ਟਾਈਮ ਨੀਗਾ ਹੋਇਆ। ਟਾਈਮ ਆ ਵੱਧ ਤੋਂ ਵੱਧ 8 ਵਜੇ ਨੇ ਅਜੇ ਸ਼ਾਮ ਦੇ। ਲੈ ਵੀ ਲਾਈਟ ਹੋ ਗਈ ਬੰਦ ਆਪਣੀ, ਟਾਈਮ ਹੋ ਗਿਆ 9:30 ਦਾ। ਸਭ ਚੁੱਪਚਾਪ ਬੈਠੇ ਹਨ, ਲਾਈਟ ਬੰਦ ਹੋ ਗਈ ਹੈ। ਆਹ ਬੜਾ ਕੰਮ ਆ ਗੁੜੀਆ, ਲਾਈਟ ਜਿਹੜੀ ਬੰਦ ਹੋ ਜਾਂਦੀ ਨਾ, ਬੜਾ ਔਖਾ ਵਾ। ਹਨੇਰੀ ਵੀ ਬਾਹਰ ਕਾਫੀ ਚੱਲਣ ਡਈ ਹੈ। ਤੇ ਚਲੋ ਆਪਣਾ ਚਲੋ ਚੱਲ ਜਾਂਦਾ, ਕਾਕੇ ਦਾ ਬੜਾ ਔਖਾ ਹੀ ਆ ਰਾਤ। ਇੱਕ ਇਨਵੇਟਰ ਵੀ ਨਹੀਂ ਹੈਗਾ। ਚਲੋ ਕੋਈ ਨਹੀਂ, ਧਿਆਨ ਨਾਲ ਕਰਨ, ਧਿਆਨ ਨਾਲ ਬਾਹਰ ਆਵੀਂ ਯਾਰ ਹੁਣ, ਧਿਆਨ ਨਾਲ, ਧਿਆਨ। ਓਹੋ, ਪੱਖੀ ਲੱਲਾ ਯਾਰ।
ਨਹੀਂ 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 ਨਹੀਂ, ਹੁਣੇ ਆਣੀ ਲਾਈਟ, ਹੁਣੇ ਹੁਣੇ ਹੁਣੇ। ਮਾੜਾ ਮਾੜਾ ਰੋਂਦਾ ਅਜੇ ਨਾ। ਚੱਲ ਕੋਈ ਨਹੀਂ। ਕਾਕੇ ਆ ਪੱਖੀ ਮਾਰਨ ਡਿਆ, ਪੱਖੀ ਤੈਨੂੰ ਮੈਂ, ਪੱਖੀ ਦੀ ਹਵਾ ਮਾਰਨ ਡਿਆ ਕਾਕੇ ਤੈਨੂੰ ਮੈਂ, ਚਿੰਤਾ ਨਾ ਕਰ ਤੂੰ। ਚਲ ਔਖਾ ਸੌਖਾ ਹੋ ਗਿਆ ਯਾਰ, ਵੇਖਦਾ ਮੈਂ ਕੱਲ੍ਹ ਕਿਸੇ ਕੋਲ ਪੈਸੇ ਪੂਸੇ ਫੜ ਕੇ ਨਾ ਕਰ ਦਿੰਦਾ ਕੰਮ ਯਾਰ ਇਹ। ਸ਼ੁਕਰ ਹੈ ਜਦੋਂ ਲਾਈਟ ਆਉਂਦੀ ਹੈ ਉਦੋਂ ਜਾਨ 'ਚ ਜਾਨ ਪੈਂਦੀ ਹੈ। ਮੰਮੀ ਬਾਹਰ ਬੈਠੇ ਵਿਚਾਰੇ, ਉਹ ਬੂਹਾ ਮਾਰ ਦੋ ਮੰਮੀ ਬਾਹਰ ਵਾਲਾ, ਹੁਣ ਆ ਜਾਓ ਅੰਦਰ। ਚੱਲ ਜੀ, ਪੱਖਾ ਚੱਲ ਗਿਆ, ਕਾਕੇ ਹੋਣੀ ਸੌਂ ਗਏ, ਪੱਖਾ ਚੱਲ ਗਿਆ।
ਇਹ ਲੱਗਦਾ ਆਪਣੀ ਤੇ ਨਹੀਂ ਹਿੱਲਣ ਦੀ।
ਨਾ।
ਮੈਨੂੰ ਲੱਗਦਾ ਵਾ।
ਲਾਈਟ ਹੋ ਗਈ ਫਿਰ ਬੰਦ। ਅੱਛਾ, ਅੰਦਰ ਆਏ ਹੀ ਆ ਫਿਰ, ਬਾਹਰ ਆ ਜਾਓ, ਆ ਜਾਓ ਯਾਰ, ਬਾਹਰ ਆ ਜਾਓ ਫਿਰ। ਮੈਂ ਆਉਣਾ ਹੀ ਪੈਣਾ ਬਾਹਰ ਹੁਣ।
ਫੰਡ ਹੀ ਫੜਿਆ ਲੈ ਮੁੰਡੇ, ਪਤਾ ਨਹੀਂ ਕੀ ਕਰਦੀ ਮੰਮੀ ਵੀ ਦਰਦ ਵੋਟੀ।
ਮੰਮੀ ਉੱਠ ਗਏ ਨਾ, ਚੱਲ ਲਿਆ ਮੈਨੂੰ ਫੋਨ ਦੇ, ਮੈਂ ਦੂਜੀ ਟਾਰਚ ਜਗਾਵਾਂ ਫੋਨ ਦੇ ਆ ਦਈ ਫੋਨ। ਕਹਿੰਦਾ ਧਿਆਨ ਨਾਲ ਯਾਰ, ਡਿੱਗ ਨਾ ਪਵੀਂ, ਧਿਆਨ ਨਾਲ, ਧਿਆਨ ਨਾਲ। ਇਹਨੇ ਵੀ ਲਾਈਟ ਨੇ ਵੀ ਨਾ
ਮਾਰ
ਕਦੀ ਬਾਹਰ ਆ ਜਾਓ, ਕਦੀ ਅੰਦਰ ਆ ਜਾਓ, ਇਹੋ ਕੰਮ ਕਿਉਂ ਨਹੀਂ। ਚਲੋ ਕੋਈ ਨਹੀਂ, ਇੱਥੇ ਲੈ ਆਉਣੀ ਕੁਰਸੀ ਕਰਨਾ ਇੱਥੇ।
ਪੁੱਠੀ ਦੇ ਦੋ।
ਲਾਈਟ ਹੋ ਚੁੱਕੀ ਬੰਦ। ਕਿੰਨਾ ਟਾਈਮ ਹੋ ਗਿਆ ਉਡੀਕਦੇ ਨੂੰ? 11 ਵੱਜ ਗਏ, ਅਜੇ ਤੱਕ ਲਾਈਟ ਆਈ ਨਹੀਂ ਕੋਈ ਵੀ। ਤੇ ਫੋਨ ਆਪਾਂ ਜਗਾ ਕੇ ਰੱਖੇ ਆ ਬੈੱਡ ਦੀ ਢੋਅ ਦੇ ਨਾਲ। ਮਿਲਦੇ ਫਿਰ morning time, bye bye, good night. ਤੇ ਪੱਖੀ ਚੱਲ ਰਹੀ ਆਪਣੀ, ਵੇਖੋ ਦੂਆ ਦੂ। ਕਾਕਾ ਵੀ ਸੌਂ ਗਿਆ। ਮਿਲਦੇ ਫਿਰ morning time, bye bye, good night, ਰੱਬ ਰਾਖਾ। ਆਹ ਲਾ ਗਏ ਸਿਹਰਾ ਜਿਹੜੇ ਅੱਜ ਆਏ ਸੀ ਮੰਗਣ ਮੰਗਣ ਵਾਲੇ, ਵਧਾਈ ਲੈਣ ਵਾਲੇ ਜਿਹੜੇ ਆਏ, ਇੱਕ ਉਹ ਸਿਹਰਾ ਲਾ ਕੇ ਗਏ ਤੇ ਇੱਕ ਉਹ ਆਹ ਦੇ ਕੇ ਗਏ ਫੁੱਲ ਜਿਹਾ। ਆਹ ਵੇਖੋ। ਚਲੋ ਇੱਦਾਂ ਹੀ ਆ। ਇਸੇ ਬਹਾਨੇ ਚਲੋ ਕੋਈ ਆਇਆ ਤੇ ਸਹੀ। ਲੈ ਵੀ ਲਾਈਟ ਹੁਣ ਆਈ, ਉਹ 11:45 ਵਜੇ ਆਈ ਲਾਈਟ। ਹੁਣ ਆਪਾਂ ਲੱਗੇ ਸੌਣ, ਫਿਰ ਮਿਲਦੇ ਹਾਂ next vlog. Bye, good night, ਰੱਬ ਰਾਖਾ।